ਆਈ ਕਾਰ ਕਿਆਰੀਆਂ, ਨਹੀਂ, ਨਹੀਂ। ਕਿਆਰੀਆਂ ਐ ਬਣਾਉਣੀਆਂ ਜਦੋਂ ਕਿਆਰੀ ਲੋਟ ਤਾਂ ਪੱਧਰ ਨਹੀਂ ਕਰਦੇ ਯਾਰ ਇਹ। ਕਿਆਰੀਆਂ ਐ ਬਣਾਉਣੀਆਂ, ਕਿਆਰੀ ਲੋਟ ਪੱਧਰ ਕਰ ਦੋ ਇਹਨੂੰ।
ਹੁਣ ਤੁਸੀਂ ਸਾਨੂੰ ਪਹਿਲਾਂ ਦੋਨੇ ਰਾਏ ਕਰਕੇ ਦੱਸੋ।
ਹਾਂ।
ਵੀ ਹੁਣ ਕਿੱਧਰ ਨੂੰ, ਉਧਰ ਨੂੰ ਢਾਲ ਬਣਾਈਏ?
ਨਹੀਂ ਜਾਂਦੀ ਇਹ ਢਾਲ। ਤੇ ਉਧਰ ਖੜ ਕੇ ਵੇਖ ਲੈ, ਇੱਧਰ ਨੂੰ ਆਊਗੀ। ਲੈ, ਖੜ ਉੱਥੇ, ਖੜ, ਖੜੀ ਕੰਧ ਤੇ।
ਨਹੀਂ।
ਖੜ ਫਿਰ ਲੈ, ਖੜਦਾ।
ਹੁਣ ਉੱਚੀ ਨੀਵੀਂ ਕਿੱਧਰ ਨੂੰ ਐ?
ਲੈ, ਇੱਧਰ ਵੇਖ ਲੈ, ਲੈ, ਇੱਧਰ ਆ ਜਾ, ਹੋ ਚੰਦ ਤੈਨੂੰ ਨੀਵੀਂ ਦੱਸੂ।
ਜਾਣ ਜਾਣ ਦੇ, ਆ ਜਾ।
ਆ ਜਾ ਇੱਧਰ, ਇੱਧਰ ਆ ਜਾ, ਵੇਖ ਲੈ, ਲੈ।
ਕਿੱਧਰ ਨੂੰ ਖਿੱਚ ਕੇ ਅਸੀਂ ਕਰਾਹਾ ਭਰਨ ਖੜੇ ਆ।
ਆਈ ਜਾਣ ਦੋ, ਉਸੇ ਨਹੀਂ
ਯਾਰ।
ਇਹ ਭਰਾਵਾ, ਇਹ ਦੋਨਾਂ ਦੀ ਰਾਇ ਨਹੀਂ ਰਲਦੀ ਜਿਹੜੇ ਸਾਨੂੰ ਰਾਏ ਦੇਣ ਆਏ ਆ।
ਨਹੀਂ ਯਾਰ।
ਇੱਕ ਕਹਿੰਦਾ ਐ ਨੂੰ ਸਿੱਟੋ ਮਿੱਟੀ, ਇੱਕ ਕਹਿੰਦਾ ਐ ਨੂੰ।
ਜਦੋਂ ਕਿਆਰੀਆਂ ਐ ਬਣਾਉਣੀਆਂ, ਕਿਆਰੀਆਂ ਲੋਟ ਪੱਧਰ।
ਹਾਂ, ਇੱਕ ਸੱਟ ਦੇ ਇਹਨਾਂ ਨੂੰ, ਮਗਰੋਂ ਐ ਲੋਟ ਕਰਕੇ ਕਿਆਰੀਆਂ।
ਜਿਹੜੇ ਲੋਟ ਕਿਆਰੀਆਂ ਬਣਾਉਣੀਆਂ, ਉਸ ਲੋਟ ਪੱਧਰ ਕਰ ਦੋ ਇਹਨੂੰ, ਲੋੜ ਹੀ ਨਹੀਂ ਉਹ ਕਰਨ ਦੀ।
ਇਹ ਤਾਂ ਬਸ ਕੰਮ
ਇਹਨਾਂ ਦੇ ਤਾਂ ਮਾੜੀ ਮਾੜੀ ਛਿੱਟ ਛਿੱਟ ਹੈਗੀ ਆ ਲੱਕੀ।
ਆਪਾਂ
ਇਹ ਤਾਂ ਉਹ
ਤੁਸੀਂ ਤਾਂ ਭਰਾਵੋ ਸਾਨੂੰ ਤਾਂ ਆਰੀ ਦੇ ਦਿਓ, ਕਹੋਗੇ ਸਾਡਾ ਤਾਂ ਕੰਮ ਖਲਿਆਰਤਾ, ਅਸੀਂ ਤਾਂ ਜਾਂਦੇ ਆਂ।
ਸਾਡੇ ਕੋਲੇ ਕੁਹਾੜਾ ਪਿਆ।
ਸਾਡੇ ਕੋਲ ਹੈਗੀ, ਪੈ ਗਈ ਆਰੀ ਤਾਂ ਨਿਗਾਹ 'ਚ ਸਾਡੇ, ਆ ਚੱਲ ਗਈ ਯਾਰ।
ਤੇ ਆਪਾਂ ਹੁਣ ਪਏ ਆ ਤੜਕੇ ਤੇ ਲੱਗਿਆ ਥੱਕੇ।
ਮੇਰੀ ਗੱਲ ਸੁਣ ਓਏ, ਹਾਂ ਤੇਰੇ ਆਰੀ ਘਰੇ ਨਹੀਂ ਆਈ।
ਨਹੀਂ ਆਉਂਦੀ।
ਆਉਣ ਵਾਲੀ ਗੱਲ ਨਹੀਂ, ਮੈਂ ਸਾਡੇ ਪੱਲੇ ਘਰੇ।
ਨਹੀਂ ਆਉਂਦੀ।
ਸਾਡੇ ਪੱਲੇ ਯਾਰ, ਵੇਖੋ, ਨਾਲੇ ਸੰਦ ਦੇ ਤੇ ਨਾਲੇ ਗਲ ਪੈਂਦੇ ਆ।
ਚਲੋ ਯਾਰ, ਆਕੜਦਾ ਇਹ।
ਊਂ ਹੀ ਲੱਗ ਗਿਆ ਉਹਦਾ।
ਉਹ ਨਾ ਓਏ, ਨਾ ਮੱਥਾ ਮਾਰੋ।
ਚਲੋ, ਚਲੋ।
ਕਰ ਲੈਣ ਦੇ ਪੱਧਰ।
ਇਹ ਤਾਂ ਗੱਲ ਕਰਤੀ ਅਗੇ, ਹਾਂ, किसके जाते हैं? ਅਗੇ ਜੱਸੀ।
ਉਹ ਤੁਹਾਨੂੰ ਮੈਂ ਸਹੀ ਰਾਏ ਦਿੰਦਾ, ਦੋ ਕਿਆਰੀਆਂ ਬਣਾਉਣੀਆਂ, ਕਿਆਰੀਆਂ ਲੋਟ ਪੱਧਰ ਹੋ ਜੂ।
ਉਹਨੂੰ ਕਹਿ ਦਿਓ।
ਉਹਨੂੰ ਉੱਚਾ ਕਰੀ ਜਾਓ।
ਗੰਦਾ ਹੈ।
ਵੱਟਾਂ ਪਾ ਕੇ ਕਿਆਰੀਆਂ ਲੋਟ ਪੱਧਰ ਕਰ ਦੋ।
ਓਏ ਯਾਰ, ਤੂੰ ਐਂ ਕਰ, ਮਹਿੰਦਰਾ, ਉਰੇ ਆ ਯਾਰ, ਇਹਨਾਂ ਨੂੰ ਕੀ ਆ ਮਿੱਟੀ ਦਾ ਵਾ। ਓਏ, ਇੱਥੇ ਰੱਖ ਲਾ।
ਕਿਹੜਾ ਤੂੰ ਕੀ ਕੰਮ ਕਰਦਾ ਰਿਹਾ? ਸਿਆਣੇ ਬੰਦੇ ਨੇ ਕੰਮ ਕਿਹਦਾ ਸੀ, ਫੌਜੀ ਨੂੰ ਲਿਆਉਂਦੇ ਤੁਸੀਂ।
ਹਾਂ।
ਦੱਸਦਾ ਤੁਹਾਨੂੰ ਨਾ ਇਹ ਸਾਰਾ ਐ
ਯਾਰ, ਐਂ ਥੋੜਾ ਜਿਹਾ ਕੰਜਰਾ।
12 ਬੱਤੀ 16 ਹੋ ਜਾਣਾ ਸੀ।
ਐਂ ਦੱਸ ਦੇਣਾ ਸੀ ਉਹਨੇ ਦੁਨੀਆ 'ਚ।
ਉਹ ਕਿਸਾਨ ਰਿਹਾ ਬੰਦਾ ਉਹ।
ਐਂ ਕਰੋ, ਕਿਆਰੀਆਂ ਲੋਟ ਪੱਧਰ ਬਸ, ਸਹੀ ਆ। ਪਹਿਲਾਂ ਵੱਟਾਂ ਪਾ ਲਓ ਨਾ, ਤੁਹਾਨੂੰ ਫੇਰ ਦੱਸੂਗੇ ਗੱਲ। ਇਹ ਵੱਟਾਂ ਵਾਲਾ ਸਾਨੀ ਆ।
ਉਹ ਇੰਨੀ ਨਿੱਕੀ ਖਿੱਚ ਲੈਂਦੇ, ਚਾਰ ਤਾਂ ਰਹਿ ਗਏ ਪਰ ਹੋਰ ਕਿੰਨੇ ਰਹਿ ਗਏ?
ਆ ਜਾ, ਆ ਜਾ।
ਚਾਰ ਮਗਰੋਂ ਪੱਧਰ ਹੋ ਗਈ ਬਸ।
ਉਹ ਵੱਢ ਕੇ।
ਉਹ ਚੰਗਾ।
ਉਹ ਲੈ ਕੇ ਆਉਂਦਾ। ਰੱਬਦਾ ਤਾਂ ਨਹੀਂ ਤੇਰੀ ਆਰੀ ਨਾਲ।
ਆ ਇੱਥੇ ਹੋਰ ਚੱਕਿਆ ਆ ਬਸ, ਉਹ ਨਾਲ ਚੱਕ।
ਕਾਹੀ ਖਿੱਚ ਲਾ। ਕਿਤੇ ਨਾ ਹੋਵੇ ਮੁੜ ਕੇ ਉਧਰੋਂ।